ਸੋ ਸਾਡੇ ਨਾਲ ਮੌਜੂਦ ਨੇ ਨੰਦੀ ਬਾਂਸਲ ਜੀ। ਨੰਦੀ ਜੀ, ਪ੍ਰਾਚੀਨ ਡੇਰਾ ਗੁਸਾਈ ਵਾਲਾ ਜੋ ਸਦੀਆਂ ਤੋਂ ਮੇਲਾ ਭਰਦਾ ਆ ਰਿਹਾ ਹੈ, ਆਪਣੇ ਇਲਾਕੇ 'ਚ ਹੀ ਨਹੀਂ, ਕੁਰਾਲੀ 'ਚ ਹੀ ਨਹੀਂ, ਪੂਰੇ ਦੂਰ ਦੂਰ ਤੋਂ ਘੱਟੋ ਘੱਟ 20-25 ਪਿੰਡਾਂ ਦੀ ਦੁਨੀਆ ਇਸ ਮੇਲੇ ਵਿੱਚ ਸ਼ਿਰਕਤ ਕਰਦੀ ਹੈ। ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਡੇਰਾ ਬਾਬਾ ਗੁਸਾਈ ਵਾਲੇ ਦੀ ਜੈ ਔਰ ਆਪ ਦੇ ਮਾਧਿਅਮ ਤੇ ਜੋ ਤੁਸੀਂ ਇਹ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੇ ਭਰਾ ਰਹੇ ਨੇ, ਇਸ ਮੇਲੇ ਦੀ ਕਵਰੇਜ ਕਰ ਰਹੇ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜਾ ਡੇਰਾ ਬਾਬਾ ਗੁਸਾਈ ਵਾਲਾ ਭਾਦੋ ਦੀ ਦੂਜ ਦਾ ਮੇਲਾ ਮਨਾਇਆ ਜਾਂਦਾ ਹੈ 5 ਸਤੰਬਰ 2024 ਨੂੰ, ਇਹ ਮੇਲਾ ਬੜੀ ਧੂਮਧਾਮ ਨਾਲ ਸ਼ਹਿਰ ਕੁਰਾਲੀ ਦੇ ਵਿੱਚ ਮਨਾਇਆ ਜਾਊਗਾ। ਔਰ ਇਹ ਪ੍ਰਾਚੀਨ ਡੇਰਾ ਹਜ਼ਾਰਾਂ ਸਾਲ ਪੁਰਾਣਾ, ਲਗਭਗ 1975 ਤੇ ਮੈਂ ਵੀ ਡੇਰੇ ਦੇ ਨਾਲ ਜੁੜਿਆ ਹੋਇਆ। ਤੇ ਸੰਤ ਮਹਾਤਮਾ ਦੇ ਜਾਂ ਉਹਨਾਂ ਦੇ ਪੰਡਤਾਂ ਤੇ ਸੁਣੀ ਹੈ, ਉਹ ਇਹ ਹੈ ਕਿ ਬਹੁਤ ਸਾਲ ਪਹਿਲਾਂ, ਹਜ਼ਾਰਾਂ ਸਾਲ ਪਹਿਲਾਂ ਇੱਥੇ ਬਾਬਾ ਅਰਜਨ ਗਿਰ ਜੀ ਨੇ ਤਪੱਸਿਆ ਕਰੀ, ਜਿਨ੍ਹਾਂ ਦੇ ਨਾਂ ਤੇ ਇਹ ਮੇਲਾ ਲੱਗਦਾ ਹੈ। ਔਰ ਇਹ ਡੇਰਾ ਬਾਬਾ ਗੁਸਾਈ ਵਾਲਾ ਇਸ ਕਰਕੇ ਪਿਆ ਨਾਮ, ਇੱਕ ਪੰਡਤ ਗੁਸਾਈ ਜਿਹੜਾ ਕਿ ਨਾਲਾਗੜ੍ਹ ਦਾ ਰਹਿਣੇ ਵਾਲਾ ਸੀ, ਉਹ ਬੜਾ ਭਾਰੀ ਸੁਦਾਗਰ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦਾ ਕਾਰੋਬਾਰ। ਇੱਕ ਵਾਰ ਉਹਨੂੰ ਆਪਣੇ ਕਾਰੋਬਾਰ ਦੇ ਵਿੱਚ ਧੱਕਾ ਲੱਗਿਆ ਕਿ ਉਹਦਾ ਜਿਹੜਾ ਜਹਾਜ਼ ਸਮੁੰਦਰ ਦੇ ਵਿੱਚ ਡੁੱਬਣ ਲੱਗਿਆ, ਤਾਂ ਉਹਨੇ ਆਪਣੇ ਵਾਹਿਗੁਰੂ ਨੂੰ ਯਾਦ ਕਰਿਆ, ਭਗਵਾਨ ਨੂੰ ਯਾਦ ਕਰਿਆ। ਪਰ ਸਾਡੇ ਡੇਰਾ ਬਾਬਾ ਗੁਸਾਈ ਵਾਲੇ ਦੇ ਮਹੰਤ ਜੋ ਉਸ ਟਾਈਮ ਦੇ, ਉਹਨਾਂ ਨੇ ਉਹਨਾਂ ਨੂੰ ਦਰਸ਼ਨ ਦੇ ਔਰ ਉਹਨਾਂ ਨੇ ਜਦ ਦਰਸ਼ਨ ਦੇ ਤਾਂ ਉਹਨਾਂ ਬਾਬੇ ਨੂੰ ਫਰਿਆਦ ਕਰੀ ਕਿ ਮੇਰੇ ਜਹਾਜ਼ ਨੂੰ ਬੰਨੇ ਲਾਓ। ਔਰ ਉਹ ਜਹਾਜ਼ ਜਿਹੜਾ ਹੈ ਬੰਨੇ ਲੱਗ ਗਿਆ। ਤਾਂ ਕੁਝ ਸਾਲ ਬਾਅਦ, ਕੁਝ ਟਾਈਮ ਬਾਅਦ ਉਹ ਘੁੰਮਦਾ ਘੁਮਾਉਂਦਾ ਕੁਰਾਲੀ ਪਹੁੰਚਿਆ, ਜਦੋਂ ਕਿ ਉਰੇ ਉਸ ਟਾਈਮ ਬਹੁਤ ਬੜਾ ਘਣਾ ਜੰਗਲ ਔਰ ਝੜੀ ਸੀ। ਝੜੀ ਵਾਲੇ ਬਾਬੇ ਦੇ ਨਾਂ ਤੇ ਇਹ ਸਥਾਨ ਜਿਹੜਾ ਹੈ ਮਸ਼ਹੂਰ ਹੈ। ਔਰ ਜਦੋਂ ਉਰੇ ਆਇਆ ਤਾਂ ਉਹਨੇ ਅੱਗੇ ਇੱਕ ਤਲੋ, ਛੋਟਾ ਜਿਹਾ ਤਲੋ ਪੁਰਾਣੇ ਟਾਈਮ ਦਾ, ਜਿਹਨੂੰ ਆਪਾਂ ਜਹੋੜ ਜਾਂ ਛੱਪੜ ਵੀ ਕਹਿ ਦਿੰਦੇ ਆ, ਉੱਥੇ ਉਹ ਆਇਆ, ਆ ਕੇ ਚਲਾ ਗਿਆ। ਪਰ ਉਹਨੇ ਜੋ ਆਪਣੀ ਦਿਲ ਵਿੱਚ ਮੰਨਤ ਸੀ ਉਹ ਪੂਰੀ ਨਹੀਂ ਕਰੀ ਔਰ ਨਾ ਉਹ ਇਹੋ ਜਿਹਾ ਕੁਝ ਕਰਿਆ ਉਹਨੇ। ਤਾਂ ਜਿਹੜੇ ਤੇ ਉਰੇ ਸਾਡੇ ਮਹਾਤਮਾ ਮਹੰਤ ਜੀ ਜੋ ਉਸ ਟਾਈਮ ਦੇ ਆਏ ਹੋਏ, ਉਹਨਾਂ ਨੇ ਦਰਸ਼ਨ ਦੇ ਉਹਨਾਂ ਨੂੰ, ਕਹਿੰਦਾ, ਭਗਤਾ ਵੀ ਤੂੰ ਚੱਲਿਆ? ਕਹਿੰਦਾ, ਹਾਂਜੀ, ਮੈਂ ਮਿਲਿਆ ਤਾਂ ਹੈ, ਪਰ ਚੱਲਿਆ। ਕਹਿੰਦੇ ਵੀ ਤੂੰ ਜਿਹੜੀ ਮੰਨਤ ਮੰਨੀ ਸੀ ਉਹ ਪੂਰੀ ਨਹੀਂ ਕਰੀ। ਕਹਿੰਦਾ, ਮੈਂ ਕਿੱਥੇ ਕਰਾਂ ਜੀ? ਤਾਂ ਉਹਨੇ ਕਿਹਾ, ਮੈਂ ਕਿੱਥੇ ਕਰਾਂ? ਕਹਿੰਦੇ, ਪਹਿਲਾਂ ਤਾਂ ਜਾਣ ਲੱਗਿਆ, ਜੇ ਜਾਣ ਲੱਗਿਆ ਤਾਂ ਉਹਨਾਂ ਨੇ ਕਿਹਾ ਵੀ ਆ ਦੇਖ, ਤੇਰੀ ਆਪਣੀ ਪਿੱਠ ਤੇ, ਜਦ ਕੱਪੜੇ ਖੋਲ੍ਹੇ ਤਾਂ ਉਹਨਾਂ ਦੀ ਪਿੱਠ ਦੇ ਉੱਪਰ ਉਸ ਟਾਈਮ ਦੇ ਨਿਸ਼ਾਨ ਤੇ ਜਿਹੜੇ ਜਹਾਜ਼ ਦੇ। ਤਾਂ ਬਾਬੇ ਦੇ ਪੈਰਾਂ 'ਤੇ ਗਿਰ ਕੇ ਉਹ ਕਹਿੰਦੇ ਜੀ, ਮੈਂ ਕਿਹੜੀ ਮੰਨਤ ਵੀ ਮੈਂ ਕਿਆ ਕਰਾਂ? ਉਹ ਕਹਿੰਦੇ, ਤੂੰ ਇੱਥੇ ਇੱਕ ਤਲੋ ਬਣਾ, ਜਿਹਦੇ ਉਹ ਤਲੋ ਜਿਹੜਾ ਹੈ ਉਹ ਬਣਾਉਣਾ ਹੈ, ਉਹ ਤੇਰਾ ਨਾਮ ਤੇ ਡੇਰਾ ਚੱਲੂਗਾ। ਬਾਬਾ ਗੁਸਾਈ ਵਾਲੇ ਦੇ ਨਾਮ ਤੇ ਇਹ ਡੇਰਾ ਉਸ ਟਾਈਮ ਤੇ ਪਿਆ, ਜਦੋਂ ਉਹਨਾਂ ਨੇ ਸੁਦਾਗਰ ਨੇ ਬਣਾਇਆ ਤਲੋ।
ਜਿੱਦਾਂ ਕਿ ਤੁਸੀਂ ਦੱਸਿਆ ਕਿ ਇਹ ਮੇਲਾ ਸਦੀਆਂ ਤੋਂ ਲੱਗਦਾ ਆ ਰਿਹਾ ਹੈ, ਸੋ ਤੁਹਾਨੂੰ ਇਹ ਵੀ ਪਤਾ ਹੋਣਾ ਕਿ ਹੁਣ ਤਾਂ ਉਰੇ ਓਮਾ ਐਂਡ ਪਾਰਟੀ ਇੱਕ ਦਿਨ ਪਹਿਲਾਂ ਜਾਗਰਣ ਕਰਦੇ ਆ, ਪਰ ਉਸ ਤੋਂ ਪਹਿਲਾਂ ਮੱਘਰ ਸਿੰਘ ਦੀਵਾਨਾ ਜੀ ਲੱਗਦੇ ਹੁੰਦੇ ਸੀ।
ਮੱਘਰ ਸਿੰਘ ਦੀਵਾਨਾ ਬਹੁਤ ਸਾਲ, ਲਗਭਗ ਉਹਨੇ 20 ਸਾਲ ਉਰੇ ਸੇਵਾ ਕਰੀ ਹੈ ਬਿਨ ਪੈਸੇ ਤੇ। ਮੱਘਰ ਸਿੰਘ ਦੀਵਾਨੇ ਦੇ ਬਾਅਦ ਖਮਾਣੋ ਵਾਲੇ ਸਰਜੀਤ ਸਿੰਘ ਜੀ, ਉਹ ਵੀ ਕਾਫੀ ਸਾਲ ਉਰੇ ਲਗਾਤਾਰ ਆਉਂਦੇ ਰਹੇ। ਫਿਰ ਕੁਝ ਅੱਜ ਦੇ ਟਾਈਮ ਦੇ ਮੁਤਾਬਕ ਉਰੇ ਲੋਕਾਂ ਦੀ ਜਿਹੜੀ ਸੋਚ ਹੈ, ਉਹ ਸਾਰਿਆਂ ਦੀ ਬਦਲਦੀ ਗਈ। ਮਹਾਤਮਾ ਜੀ ਨੇ ਪਹਿਲੇ ਦਿਨ ਉਰੇ ਰਾਤ ਨੂੰ ਚੌਂਕੀ ਹੁੰਦੀ ਹੈ ਤੇ ਦਿਨ ਦੇ ਵਿੱਚ ਪਹਿਲਾਂ ਸਵੇਰ ਨੂੰ 10 ਵਜੇ ਤੋਂ ਲੈ ਕੇ 1 ਵਜੇ ਤੱਕ ਧਾਰਮਿਕ ਪ੍ਰੋਗਰਾਮ, ਧਾਰਮਿਕ ਜੋ ਸਾਡੇ ਇਲਾਕੇ ਦੇ ਗਾਇਕ ਹੈ, ਉਹ ਉਰੇ ਪ੍ਰੋਗਰਾਮ ਕਰਦੇ ਹੈ, ਬਾਬਾ ਜੀ ਦਾ ਗੁਣਗਾਨ ਕਰਦੇ ਹੈ। ਉਸ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮ, ਜੋ ਪੰਜਾਬ ਰੰਗੀਲਾ ਪੰਜਾਬ ਜੋ ਹੈ, ਉਹ ਪ੍ਰੋਗਰਾਮ ਹੁੰਦਾ ਹੈ। ਉਹਦੇ ਵਿੱਚ ਐਨ ਧਾਰਮਿਕ ਜੋ ਗਾਇਕ ਹੈ, ਉਹ ਧਾਰਮਿਕ ਹੀ ਪ੍ਰੋਗਰਾਮ ਕਰਦੇ ਹੈ। ਬਹੁਤ ਦੂਰ ਦੂਰ ਤੇ ਬੜੇ ਬੜੇ ਕਲਾਕਾਰ ਆਉਂਦੇ ਹੈ।
ਉਹ ਨੰਦੀ ਜੀ, ਇਹ ਸੰਗਤ ਇਹ ਵੀ ਤੁਸੀਂ ਦੱਸੋ, ਇਹ ਸ਼ਾਮ ਨੂੰ ਜੋ ਕੁਸ਼ਤੀ ਦੰਗਲ ਵੀ ਕਰਾਏ ਜਾਂਦੇ ਆ?
ਨਹੀਂ, ਕੁਸ਼ਤੀ ਦੰਗਲ ਜਿਹੜੇ ਹੈ, ਉਹ ਵੀ ਪੁਰਾਣੀ ਪਰੰਪਰਾ ਹੈ। ਉਹ ਵੀ ਮੇਲੇ ਵਾਲੇ ਦਿਨ ਸ਼ਾਮ ਨੂੰ 5 ਵਜੇ ਤੋਂ ਲੈ ਕੇ 7 ਵਜੇ ਤੱਕ ਕੁਸ਼ਤੀ ਦੰਗਲ ਹੁੰਦੇ ਹੈ। ਉਹ ਲਗਭਗ 84 ਪਿੰਡਾਂ ਦੇ ਲੋਕ ਉਰੇ ਆਉਂਦੇ ਹੈ, ਜੋ ਨਤਮਸਤਕ ਹੁੰਦੇ ਹੈ। ਇਹ 84 ਪਿੰਡਾਂ ਦਾ ਡੇਰਾ ਹੈ, ਪ੍ਰਾਚੀਨ ਡੇਰਾ ਹੈ। ਔਰ ਦੇਸ਼ ਵਿਦੇਸ਼ ਤੋਂ ਵੀ ਕਾਫੀ ਲੋਕ ਕੀ ਜੁੜੇ ਹੋਏ, ਜੋ ਉਰੇ ਦੇ ਸੰਗਤਾਂ ਬਾਹਰ ਗਈਆਂ ਹੋਈਆਂ, ਪਿੰਡਾਂ ਦੀ ਗਈ ਹੋਈਆਂ। ਔਰ ਜਿਨ੍ਹਾਂ ਦੇ ਤਲੋਅ ਦੇ ਪਾਣੀ ਦੀ ਗੱਲ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਜੋ ਤਲੋਅ ਦਾ ਜਲ ਹੈ, ਉਹਦੇ ਨਾਲ ਸਾਡੇ ਘਰਾਂ ਦੇ ਵਿੱਚ ਮਤਲਬ ਛੋਟੀ ਮੋਟੀ ਕੋਈ ਬਿਮਾਰੀ ਆਉਂਦੀ ਹੈ ਜਾਂ ਹੋਰ ਹੈ, ਔਰ ਚਾਹੇ ਸਾਡੇ ਡੰਗਰ ਬਿਮਾਰ ਹੋ ਜਾਂਦੇ ਹੈ, ਉਹ ਅਸੀਂ ਪਾਣੀ ਲੈ ਲਓ ਭੁਗਤੀ ਦੇ ਨਾਲ ਸਾਨੂੰ ਇੰਨੀ ਆਸਥਾ, ਇੰਨੀ ਸਾਨੂੰ ਦ੍ਰਿੜ ਨਿਸ਼ਚਾ ਹੈ ਕਿ ਉਹਦੇ ਤੇ ਅਸੀਂ ਜੋ ਵੀ ਲੈ ਕੇ ਜਾਂਦੇ ਹਾਂ ਭੁਗਤੀ ਜਾਂ ਜਲ, ਉਹ ਸਾਡੇ ਘਰ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਕੋਈ ਦੁੱਖ ਤਕਲੀਫ ਹੁੰਦੀ ਹੈ, ਉਹ ਦੂਰ ਹੁੰਦੀ ਹੈ।
ਸੋ ਨੰਦੀ ਜੀ, ਜਿਸ ਤਰ੍ਹਾਂ ਕਿ ਆਪਾਂ ਦੱਸਦੇ ਹਾਂ ਕਿ ਇੱਥੇ ਸੰਗਤਾਂ ਦੀ ਮਨੋਕਾਮਨਾ ਤਾਂ ਪੂਰੀ ਪੂਰੀ ਹੁੰਦੀ ਹੈ ਤੇ ਉਹ ਪਿੰਡਾਂ 'ਚ ਲੋਕ ਆਉਂਦੇ ਆ, ਉਹ ਆਪਣੇ ਪਸ਼ੂ ਧਨ ਵਾਸਤੇ ਵੀ ਇੱਥੇ ਜੋ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਪਸ਼ੂ ਧਨ ਵਾਸਤੇ ਵੀ ਜਿਸ ਤਰ੍ਹਾਂ ਪਸ਼ੂਆਂ ਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ, ਤਾਂ ਉਹ ਬਾਬਾ ਜੀ ਕੋਲ ਆਉਂਦੇ, ਬਾਬਾ ਜੀ ਤੇ ਜਲ ਔਰ ਭੁਗਤੀ ਬਣਾ ਕੇ ਲੈ ਕੇ ਜਾਂਦੇ, ਉਹ ਨਿਸ਼ਚਿਤ ਹੈ ਉਹ ਠੀਕ ਹੁੰਦੇ ਹੈ। ਕਈ ਵਾਰ ਖੇਤੀਬਾੜੀ ਦੇ ਵਿੱਚ ਜ਼ਿਮੀਂਦਾਰ ਦਾ ਨੁਕਸਾਨ ਹੁੰਦਾ, ਫਸਲ ਖਰਾਬ ਹੋ ਜਾਂਦੀ ਹੈ, ਫਸਲ ਦੇ ਉੱਪਰ ਕੋਈ ਬਿਮਾਰੀ ਬੜੀ ਭਾਰੀ ਪ੍ਰਕੋਪ ਆ ਜਾਂਦਾ ਹੈ, ਤਾਂ ਵੀ ਬਾਬਾ ਜੀ ਦੇ ਜਲ ਬਣਾ ਕੇ ਭੁਗਤੀ ਲੈ ਕੇ ਉਹ ਜਾਂਦੇ ਆ ਤੇ ਉਹ ਫਸਲ ਵੀ ਪੂਰਾ ਫਾਇਦਾ ਦਿੰਦੀ ਹੈ ਜ਼ਿਮੀਂਦਾਰ ਨੂੰ।
ਧੰਨਵਾਦ ਜੀ।